ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਾਡੇ ਵਾਲੇ ਡਿਜ਼ਾਈਨ ਤੁਸੀਂ YouTube ਤੋਂ ਇਲਾਵਾ Insta ਤੇ ਦੇਖ ਸਕਦੇ ਹੋ। Sandhu Boutique Kotduna ਦੇ ਨਾਮ ਤੇ ਸਾਡੀ Insta ID ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਜਿਹੜਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਫੈਬਰਿਕ ਆ, ਵਰਕ ਆ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਹੈਵੀ ਤੋਂ ਹੈਵੀ ਸੂਟ ਤਿਆਰ ਕਰਵਾਉਣਾਗਾ, ਲਹਿੰਗਾ, ਸ਼ਰਾਰਾ, ਗਰਾਰਾ ਹੈਂਡ ਵਰਕ ਦੇ ਵਿੱਚ ਬ੍ਰਾਈਡਲ ਸੂਟ ਤਿਆਰ ਕਰਵਾਉਣਾਗਾ, ਹੈਵੀ ਤੋਂ ਹੈਵੀ ਮਤਲਬ ਤੁਸੀਂ ਹੈਂਡ ਵਰਕ ਦੇ ਵਿੱਚ ਜੋ ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਸੂਟ ਉਵੇਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਡਿਜ਼ਾਈਨਿੰਗ ਤੁਸੀਂ ਸਾਡੇ ਵਾਲੇ ਵੀ ਦੇਖ ਸਕਦੇ ਹੋ ਤੇ ਆਪਣੇ ਵਾਲੇ ਵੀ ਤੁਸੀਂ ਆਪਣੀ ਖੁਦ ਦੀ ਡਿਜ਼ਾਈਨਿੰਗ ਵੀ ਤੁਸੀਂ ਨਾ ਦਿਖਾ ਕੇ ਸਾਨੂੰ ਆਪਣਾ ਸੇਮ ਉਦਾਂ ਦੀ ਕਾਪੀ ਕਰਵਾ ਕੇ ਲੈ ਸਕਦੇ ਹੋ ਵਰਕ ਦੀ। ਤੇ ਸਾਨੂੰ ਜਿਹੜਾ ਤੁਸੀਂ ਹੈਗਾ ਇੰਸਟਾ ਤੇ ਸਾਡੇ ਕਾਫੀ ਸਾਰੇ ਡਿਜ਼ਾਈਨ ਨੇ ਜਿਹੜੇ ਅਪਲੋਡ ਕੀਤੇ ਹੋਏ ਨੇ, ਲਹਿੰਗੇ ਵਗੈਰਾ ਵੀ ਜੋ ਅਸੀਂ ਬ੍ਰਾਈਡਲ ਲਹਿੰਗਾ ਜਾਂ ਬ੍ਰਾਈਡਲ ਸੂਟ ਵਗੈਰਾ ਅਸੀਂ ਤਿਆਰ ਕਰਵਾਏ ਹੋਏ ਨੇ, ਸਾਰਿਆਂ ਦੇ ਵੀਡੀਓ ਸਾਡੇ ਉੱਥੇ ਅਪਲੋਡ ਨੇ। ਤੁਸੀਂ ਉੱਥੋਂ ਡਿਜ਼ਾਈਨ ਜਿਹੜੇ ਸਾਡੇ ਚੈੱਕ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਫੈਬਰਿਕ ਚਾਹੋ ਉਸੇ ਫੈਬਰਿਕ ਦੇ ਵਿੱਚ ਆਪਣੇ ਸਾਰੇ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਰੈਡੀ ਕਰਵਾਏ ਹੋਏ ਨੇ ਸਾਰੇ ਸੂਟ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਆਪਣੇ ਤਿਆਰ ਕਰਵਾਇਆ ਟੈਬੀ ਸਿਲਕ ਦੀ ਫੈਬਰਿਕ ਤੇ ਮਸਟਰਡ ਕਲਰ ਹੈ ਇਹਦਾ, ਮਸਟਰਡ ਕਲਰ ਆ ਤੇ ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਗਈ। ਮਸ਼ੀਨ ਵਰਕ ਦੇ ਵਿੱਚ ਤਿਆਰ ਹੈ ਇਹ ਵਾਲਾ ਸੂਟ ਆਪਣਾ, ਮਸ਼ੀਨ ਵਰਕ ਦਾ ਸੂਟ ਹੈਗਾ। ਦੇਖੋ ਇਹ ਵਾਲਾ ਵਰਕ ਆ ਸਾਰਾ, ਇਹ ਫੁਲਕਾਰੀ ਜੀ ਵਾਲਾ ਵਰਕ ਹੈ ਜਿਹੜਾ ਆਪਾਂ ਨੇ ਥ੍ਰੈਡ ਦੇ ਨਾਲ, ਇੱਕ ਥ੍ਰੈਡ ਆ ਜਿਹੜਾ ਫਰੋਜੀ ਕਲਰ ਦਾ, ਇੱਕ ਮੈਰੂਨ ਕਲਰ ਦਾ, ਇੱਕ ਮੋਰ ਪੰਖੀ ਹਨਾ, ਇਹ ਵਾਲੇ ਆਪਾਂ ਯੂਜ਼ ਕੀਤੇ ਨੇ, ਵਿੱਚ ਜਰੀ ਵੀ ਯੂਜ਼ ਹੋਈ ਹੈਗੀ ਇਹਦੇ। ਸਾਰਾ ਦੇਖੋ ਵਰਕ ਇਹਦਾ ਸ਼ਰਟ ਦੇ ਉੱਪਰ ਆਊਗਾ, ਇਹ ਵਾਲਾ ਸਾਰੀ ਸ਼ਰਟ ਦੇ ਉੱਪਰ ਵਰਕ ਹੈਗਾ ਤੇ ਇਹਦੇ ਬਾਹਾਂ ਦੇ ਉੱਪਰ ਵੀ ਵਰਕ ਆ ਤੇ ਐਦਾਂ ਹੀ ਇਹਦੀ ਜਿਹੜੀ ਆਪਾਂ ਪੈਂਟ ਪਲਾਜ਼ੋ ਆ ਆਪਾਂ ਉਹਦੀਆਂ ਮੂਰੀਆਂ ਦੇ ਉੱਪਰ ਕਰਵਾਇਆ। ਦੇਖੋ ਵਰਕ ਮਸ਼ੀਨ ਵਰਕ ਦੇ ਵਿੱਚ ਤਿਆਰ ਆਪਣਾ ਇਹ ਵਾਲਾ ਸੂਟ ਮਸ਼ੀਨ ਦੇ ਵਿੱਚ। ਦੇਖੋ ਇਹਦੇ ਤੁਸੀਂ ਮਸ਼ੀਨ ਵਰਕ ਦੇ ਵਿੱਚ ਵੀ ਐਵੇਂ ਪਾਰਟੀ ਵੇਅਰ ਸੂਟ ਤਿਆਰ ਕਰਵਾ ਸਕਦੇ ਹੋ, ਕਿੰਨੇ ਸੋਹਣੀ ਲੁੱਕ ਵਾਲਾ ਸੂਟ ਹੈਗਾ ਇਹ, ਵਧੀਆ ਪਾਰਟੀ ਵੇਅਰ ਸੂਟ ਆਪਣਾ ਮਸ਼ੀਨ ਵਰਕ 'ਚ ਤਿਆਰ ਹੋਇਆ। ਨਾਲ ਆਪਾਂ ਇਹਦੇ ਦੁਪੱਟਾ ਜਿਹੜਾ ਪਿਓਰ ਚਨੂਨ ਦਾ ਰੈਡੀ ਕਰਵਾਇਆ ਹੈਗਾ। ਦੇਖੋ ਮਤਲਬ ਸਾਰਾ ਆਪਾਂ ਟਾਈ ਡਾਈ ਦੁਪੱਟਾ ਕਰਵਾਇਆ ਹੈਗਾ, ਟਾਈ ਡਾਈ ਦੁਪੱਟਾ ਦੇਖੋ ਇਦਾਂ ਕਰਵਾਇਆ ਹੈਗਾ ਤੇ ਉਦਾਂ ਦੀ ਆਪਾਂ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਜਿਹੜਾ ਬਣ ਕੇ ਤਿਆਰ ਹੋਇਆ ਮਸ਼ੀਨ ਵਰਕ ਦੇ ਵਿੱਚ, ਵਧੀਆ ਪਾਰਟੀ ਵੇਅਰ। ਤੁਸੀਂ ਐਦਾਂ ਦੇ ਸੂਟ ਵੀ ਆਪਣੇ ਹਨਾ ਤਿਆਰ ਕਰਵਾ ਸਕਦੇ ਹੋ ਮਸ਼ੀਨ ਵਰਕ ਦੇ ਵਿੱਚ। ਕਾਫੀ ਸੋਹਣੀ ਆਪਣੀ ਜਿਹੜੀ ਇਹ ਜਿਹੜਾ ਵਰਕ ਦੇ ਨਾਲ ਰੈਡੀ ਹੈਗਾ। ਤੁਸੀਂ ਆਪਣੇ ਫੈਬਰਿਕ ਦੀ ਸਿਲੈਕਸ਼ਨ, ਵਰਕ ਦੀ ਸਿਲੈਕਸ਼ਨ ਕਰਕੇ ਆਪਣਾ ਜਿਹੜਾ ਆਰਡਰ ਸਾਨੂੰ ਪਲੇਸ ਕਰ ਸਕਦੇ ਹੋ।
ਜਿਹੜਾ ਆਪਣਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ, ਇਹ ਆਪਣਾ ਟੈਬੀ ਸਿਲਕ ਦਾ ਸੂਟ ਹੈਗਾ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਤੁਹਾਨੂੰ ਆਪਾਂ ਨੇ ਤਿੰਨ ਸੂਟ ਦੇਖੋ ਇੱਕ ਥ੍ਰੈਡ ਨਾਲ ਵਰਕ ਹੋਏ ਹੋਏ ਦਿਖਾਤੇ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਇਹ ਵਾਲਾ ਆਪਣਾ ਘੇਰੇ ਦੇ ਉੱਪਰ ਆਪਣਾ ਸਟਾਰ ਵਾਲਾ ਡਿਜ਼ਾਈਨ ਆ ਇਹ। ਇਹਦੇ ਨਾਲ ਤੁਸੀਂ ਕਾਫੀ ਸਾਡੇ ਸੂਟ ਦੇਖੇ ਹੋਣਗੇ। ਆਪਣਾ ਕਲਰਫੁਲ ਥ੍ਰੈਡ ਦੇ ਨਾਲ ਵੀ ਇਹ ਹੋਇਆ ਹੋਇਆ ਹੈਗਾ ਵਰਕ, ਤੇ ਆਪਣਾ ਇੱਕ ਥ੍ਰੈਡ, ਜ਼ਿਆਦਾਤਰ ਬਲੈਕ ਥ੍ਰੈਡ ਦੇ ਨਾਲ ਹੀ ਇਹ ਵਰਕ ਜ਼ਿਆਦਾ ਹੋਇਆ ਹੋਇਆ ਸੂਟਾਂ ਦੇ ਉੱਪਰ। ਫੈਬਰਿਕ ਇਹ ਅਲੱਗ-ਅਲੱਗ ਤਿਆਰ ਨੇ। ਸਟਾਰ ਵਾਲਾ ਆਪਾਂ ਨੇ ਵਰਕ ਕਰਵਾਇਆ। ਦੇਖੋ, ਘੇਰੇ ਦੇ ਉੱਪਰ ਐਦਾਂ ਸਟਾਰ ਵਾਲਾ ਵਰਕ ਆ ਜਾਊਗਾ, ਐਦਾਂ ਘੇਰੇ ਦੇ ਉੱਪਰ ਆ ਜਾਊਗਾ ਤੇ ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਰ ਆ ਜਾਣਗੇ, ਸਟਾਰ ਆ ਜਾਣਗੇ। ਇਹਦੇ ਨੈਕ ਦੇ ਉੱਪਰ ਵੀ ਦੇਖੋ ਇਹ ਵਾਲਾ ਵਰਕ ਐਵੇਂ ਹੈਗਾ, ਨੈਕ ਦੇ ਉੱਪਰ ਵਰਕ ਆ ਗਿਆ। ਤੇ ਫਿਰ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ, ਦੇਖੋ ਇਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਆ ਗਿਆ। ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇੱਧਰ ਇਹਦੀ ਬਾਟਮ ਦਾ ਵਰਕ ਹੈਗਾ, ਸਲਵਾਰ ਦੇ ਉੱਪਰ ਐਵੇਂ ਵਰਕ ਹੋਇਆ ਹੈ। ਇੱਕ ਥ੍ਰੈਡ ਦੇ ਨਾਲ ਹੀ ਆਪਣਾ ਇਹ ਵਰਕ ਹੋਇਆ ਹੈ। ਇਹ ਸਲਵਾਰ ਦੇ ਉੱਪਰ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈਗਾ ਆਪਣਾ। ਨਾਲ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਜਿਹੜਾ ਰੈਡੀ ਕਰਵਾਇਆ ਹੈਗਾ। ਆਪਣੇ ਜਿਹੜਾ ਕਲਰ ਹੈਗਾ, ਬਲੈਕ ਕਲਰ ਹੈਗਾ ਜਿਹੜਾ, ਇਹ ਸਾਰੇ ਦੁਪੱਟੇ ਦੇ ਵਿੱਚ ਪਵਾਇਆ ਹੈਗਾ। ਜਿਹੜਾ ਸੂਟ ਨਾਲ ਦਾ ਕਲਰ ਹੈਗਾ, ਇਹ ਆਪਣੇ ਦੁਪੱਟੇ ਦੇ ਫੋਰ ਸਾਈਡ ਰੱਖਿਆ ਹੈਗਾ। ਫੋਰ ਸਾਈਡ ਆਪਾਂ ਨੇ ਸੂਟ ਨਾਲ ਦਾ ਕਲਰ ਰੱਖਿਆ ਹੈਗਾ। ਬਾਕੀ ਜਿਹੜਾ ਆਪਣਾ ਆਹ ਹੈਗਾ, ਆਹ ਵਾਲਾ ਕਲਰ ਹੈ, ਗਾਜਰੀ ਕਲਰ ਹੈ, ਫੋਰ ਸਾਈਡ ਆ, ਤੇ ਬਲੈਕ ਕਲਰ ਆ ਜਿਹੜਾ ਇਹਦੇ ਸੈਂਟਰ ਦੇ ਵਿੱਚ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ, ਦੁਪੱਟਾ ਸਾਰਾ ਤਿਆਰ ਹੋਇਆ ਹੈਗਾ। ਬਿਲਕੁਲ ਪੂਰਾ ਵਧੀਆ ਪਾਰਟੀ ਵੇਅਰ ਸੂਟ ਆਪਣਾ। ਦੇਖੋ, ਮਸ਼ੀਨ ਵਰਕ ਦੇ ਵਿੱਚ ਵੀ ਆਪਾਂ ਐਦਾਂ ਤਿਆਰ ਕਰਵਾ ਸਕਦੇ ਹਾਂ ਪਾਰਟੀ ਵੇਅਰ ਆਪਣੇ। ਵਧੀਆ ਪਾਰਟੀ ਵੇਅਰ ਜਿਹੜਾ ਆਪਣਾ ਦੁਪੱਟਾ ਹੈਗਾ ਤੇ ਆਪਣਾ ਸੂਟ ਹੈਗਾ। ਤੁਸੀਂ ਜਿਵੇਂ ਇਹਨੂੰ ਹੋਰ ਇਹਦੇ ਵਿੱਚ ਕੁਝ ਐਡ ਵਗੈਰਾ ਕਰਵਾਉਣਾ ਗਾ, ਐਡ ਕਰਵਾਉਣ ਨੂੰ ਵੈਸੇ ਤਾਂ ਕੁਝ ਆਪਾਂ ਨੂੰ ਲੱਗ ਨਹੀਂ ਰਿਹਾ। ਜੇ ਕਿਸੇ ਨੂੰ ਹੋਰ ਹੈਵੀ ਵਰਕ ਨਾ ਵਿੱਚ ਬੂਟੀ ਵਗੈਰਾ ਐਡ ਕਰਵਾਉਣੀ ਤਾਂ ਕਰਵਾ ਸਕਦੇ ਹੋ। ਬਾਹਾਂ ਦਾ ਵਰਕ ਵੀ ਤੁਸੀਂ ਐਦਾਂ ਆਪਣਾ ਲੈ ਸਕਦੇ। ਇਹ ਤਾਂ ਅਸੀਂ ਕਫ ਵਾਲੀ ਬਾਂਹ ਕਰਵਾਉਣੀ ਸੀ ਨਾ। ਦੇਖੋ, ਜੇ ਆਪਾਂ ਕਫ ਵਾਲੀ ਬਾਂਹ ਕਰਵਾਉਣਾ ਤਾਂ ਕਰਕੇ ਆਪਾਂ ਬਾਂਹ ਦੇ ਉੱਪਰ ਆਹ ਵਾਲਾ ਵਰਕ ਕਰਵਾਇਆ, ਫਲਾਰ ਨਹੀਂ ਰੱਖਿਆ, ਕਿਉਂਕਿ ਜੇ ਆਪਾਂ ਫਲਾਰ ਰੱਖਦੇ ਤਾਂ ਆਪਣੀ ਇਹ ਕਫ ਵਾਲੀ ਬਾਂਹ ਨਹੀਂ ਸੀ ਬਣਨੀ ਹੈਗੀ। ਜੇ ਆਪਾਂ ਸਿੰਪਲ ਬਾਂਹ ਰੈਡੀ ਕਰਵਾਉਣੀ, ਫਿਰ ਆਪਾਂ ਐਦਾਂ ਵਰਕ ਕਰਵਾ ਸਕਦੇ ਹਾਂ। ਜਿਵੇਂ ਇਹਦੀ ਮੂਹਰੀ ਦੇ ਉੱਪਰ ਵਰਕ ਹੋਇਆ ਹੈਗਾ, ਆਪਾਂ ਉੱਦਾਂ ਬਾਂਹ ਦੇ ਉੱਪਰ ਕਰਵਾ ਸਕਦੇ ਹਾਂ। ਜਿਵੇਂ ਤੁਹਾਨੂੰ ਪਸੰਦ ਹੋਇਆ, ਟਿਸ਼ੂ ਤੇ, ਕਰੇਪ ਤੇ, ਹਨਾ, ਵਧੀਆ ਪਾਰਟੀ ਵੇਅਰ ਤੁਸੀਂ ਫੈਬਰਿਕ ਆਪਣਾ ਯੂਜ਼ ਕਰਕੇ ਸੇਮ ਡਿਜ਼ਾਈਨ ਦੇ ਨਾਲ, ਸੇਮ ਵਰਕ ਦੇ ਨਾਲ, ਸੇਮ ਥ੍ਰੈਡ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣੀ ਜਾਰਜਟ ਫੈਬਰਿਕ ਤੇ ਰੈਡੀ ਕਰਵਾਇਆ ਆਪਾਂ ਨੇ। ਜਾਰਜਟ ਫੈਬਰਿਕ ਆ ਤੇ ਬੋਟਲ ਗ੍ਰੀਨ ਕਲਰ ਹੈ ਇਹਦਾ। ਬੋਟਲ ਗ੍ਰੀਨ ਕਲਰ ਆ, ਜਾਰਜਟ ਦੀ ਫੈਬਰਿਕ ਆ। ਇਹ ਆਪਾਂ ਸਾਰਾ ਜਰੀ ਨਾਲ ਦੇਖੋ ਵਰਕ ਕਰਵਾਇਆ ਹੈਗਾ, ਜਰੀ ਨਾਲ ਵਰਕ ਹੋਇਆ ਸਾਰਾ ਮੈਟ ਗੋਲਡਨ ਕਲਰ ਦਾ। ਆਪਾਂ ਜਰੀ ਯੂਜ਼ ਕੀਤੀ ਹੈ, ਗੋਲਡਨ ਨਹੀਂ ਕੀਤੀ, ਕਿਉਂਕਿ ਉਹਦੇ ਨਾਲ ਜ਼ਿਆਦਾ ਪੀਲਾ ਪੀਲਾ ਖੱਟਾ ਖੱਟਾ ਜਿਹਾ ਹੋ ਜਾਂਦਾ। ਤੇ ਨਾ ਹੀ ਅਸੀਂ ਉਹ ਜ਼ਿਆਦਾ ਡਾਰਕ ਜਿਹੜੀ ਜਰੀ ਯੂਜ਼ ਹੁੰਦੀ, ਨਾ ਹੀ ਉਹ ਕਰਦੇ ਕਿਸੇ ਵੀ ਸੂਟ ਤੇ, ਕਿਉਂਕਿ ਅੱਜ ਕੱਲ੍ਹ ਨਾ ਹੀ ਉਹਦਾ ਟ੍ਰੈਂਡ ਹੈਗਾ ਤੇ ਨਾ ਹੀ ਉਹ ਕੋਈ ਮਤਲਬ ਪਸੰਦ ਕਰਦਾ ਇੱਦਾਂ। ਮੈਟ ਗੋਲਡਨ ਜਿਹਾ ਕਲਰ ਜਿਹੜਾ ਹੁੰਦਾ ਗਾ, ਆਪਾਂ ਉਹ ਯੂਜ਼ ਕੀਤਾ ਇਹਦੇ ਵਿੱਚ। ਨੀਚੇ ਘੇਰੇ ਦਾ ਵਰਕ ਆ, ਦੇਖੋ ਇੱਦਾਂ ਘੇਰੇ ਤੇ ਹੋਇਆ ਹੋਇਆ ਹੈਗਾ। ਫਿਰ ਇਹਦੇ ਸੈਂਟਰ ਪੈਨਲ ਨੇਗੇ ਇੱਦਾਂ, ਦੇਖੋ ਸੈਂਟਰ ਪੈਨਲ ਨੇਗੇ।
ਬਹੁਤ ਸੋਹਣਾ ਲੱਗਦਾ ਇਹ ਆਪਣਾ ਬੋਟਲ ਗ੍ਰੀਨ ਕਲਰ ਦਾ ਨਾ, ਵੈਸੇ ਵੀ ਡਾਰਕ ਕਲਰ ਹੁੰਦਾ ਬੋਟਲ ਗ੍ਰੀਨ। ਜਿੰਨਾ ਵੀ ਆਪਾਂ ਇੱਕ ਇੱਕ ਮਤਲਬ ਜਰੀ ਵਗੈਰਾ ਨਾਲ ਵਰਕ ਕਰਵਾਉਣਾਗਾ, ਇਕੱਲੀ ਜਰੀ ਨਾਲ ਆਪਾਂ ਵਰਕ ਕਰਵਾਉਣਾ, ਤਾਂ ਅਸੀਂ ਤੁਹਾਨੂੰ ਇਹੀ ਸੁਜੈਸਟ ਕਰਾਂਗੇ ਵੀ ਤੁਸੀਂ ਡਾਰਕ ਕਲਰ ਤੇ ਹੀ ਕਰਵਾਓ, ਕਿਉਂਕਿ ਲਾਈਟ ਕਲਰ ਦੇ ਉੱਪਰ ਜਰੀ ਜਿਹੜੀ ਜੱਚਦੀ ਨਹੀਂ, ਡਾਰਕ ਕਲਰ ਦੇ ਉੱਪਰ ਜੱਚਦੀ ਹੈਗੀ ਜਰੀ। ਇਹ ਬਾਹਾਂ ਦਾ ਵਰਕ ਆ ਗਿਆ ਤੇ ਇੱਧਰ ਦੇਖੋ ਇਹਦੀ ਬਾਟਮ ਤੇ ਵਰਕ ਆ ਗਿਆ। ਆਹ ਵਾਲਾ ਇਹਦੀ ਬਾਟਮ ਤੇ ਵਰਕ ਆ ਗਿਆ। ਇਹ ਬਾਟਮ ਤੇ ਵਰਕ ਹੋਇਆ ਹੈਗਾ, ਬਾਹਾਂ ਦਾ ਵਰਕ ਆ, ਘੇਰੇ ਦਾ ਵਰਕ ਆ ਤੇ ਸੈਂਟਰ ਪੈਨਲ ਨੇ। ਬਹੁਤ ਸੋਹਣਾ ਖੂਬਸੂਰਤ ਜਿਹਾ ਆਪਣਾ ਪਾਰਟੀ ਵੇਅਰ ਜਿਹਾ ਸੂਟ ਤਿਆਰ ਹੋਇਆਗਾ। ਨਾਲ ਇਹਦੇ ਆਪਾਂ ਪਿਓਰ ਚਨੂਨ ਦਾ ਦੁਪੱਟਾ ਤਿਆਰ ਕੀਤਾ ਹੈਗਾ ਤੇ ਗੋਲਡਨ ਉਸੇ ਕਲਰ ਦੀ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਆਪਣਾ ਇੱਧਰ ਦੇ ਸੂਟ ਦੇਖੋ, ਕਾਫੀ ਸੋਹਣਾ ਤੇ ਖੂਬਸੂਰਤ ਲੱਗ ਰਿਹਾ। ਤੁਸੀਂ ਵੀ ਆਪਣਾ ਇੱਕ ਕਲਰ ਦੀ ਜਰੀ ਨਾਲ ਵਰਕ ਕਰਵਾਉਣਾਗਾ, ਡਿਜ਼ਾਈਨ ਤੁਹਾਡਾ ਆਪਣਾ ਵੀ ਹੋ ਸਕਦਾ, ਸਾਡਾ ਵੀ। ਤੁਸੀਂ ਅਗਰ ਇਹੀ ਸੇਮ ਪਸੰਦ ਕਰਦੇ ਹੋ ਤਾਂ ਆਪਣਾ ਸੇਮ ਕਰਵਾ ਸਕਦੇ ਹੋ। ਅਗਰ ਤੁਸੀਂ ਕਿਸੇ ਹੋਰ ਡਿਜ਼ਾਈਨਿੰਗ ਦੇ ਨਾਲ ਜਾਂ ਕਿਸੇ ਹੋਰ ਕਲਰ ਦੇ ਨਾਲ ਹੋਰ ਫੈਬਰਿਕ 'ਚ ਤੁਸੀਂ ਰੈਡੀ ਕਰਵਾਉਣਾਗਾ, ਤਾਂ ਸਾਰੀ ਆਪਣੀ ਡਿਟੇਲ ਵਗੈਰਾ ਸਾਨੂੰ ਫੈਬਰਿਕ ਦੀ, ਵਰਕ ਦੀ ਸਾਰੀ ਦੱਸ ਕੇ ਨਾ ਆਪਣਾ ਉਹੀ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਆਹ ਸੂਟ ਤਿਆਰ ਕਰਵਾਇਆ ਹੈਗਾ। ਇਹ ਆਪਣਾ ਪੀਚ ਕਲਰ ਦਾ ਸੂਟ ਹੈਗਾ, ਡਾਰਕ ਪੀਚ ਕਲਰ ਹੈਗਾ, ਡਾਰਕ ਜਿਹਾ ਪੀਚ ਕਲਰ ਹੈਗਾ ਤੇ ਜਾਰਜੱਟ ਦੀ ਇਹਦੀ ਫੈਬਰਿਕ ਹੈਗੀ। ਜਾਰਜੱਟ ਫੈਬਰਿਕ ਤੇ ਰੈਡੀ ਕਰਵਾਇਆ ਤੇ ਡਾਰਕ ਪੀਚ ਇਹਦਾ ਕਲਰ, ਬਹੁਤ ਸੋਹਣਾ ਡਿਜ਼ਾਈਨ ਦੇ ਨਾਲ, ਹੈਵੀ ਡਿਜ਼ਾਈਨ ਦੇ ਨਾਲ ਤਿਆਰ ਕਰਵਾਇਆ। ਦੇਖੋ ਆਪਾਂ ਨੇ ਮਲਟੀ ਕਲਰ ਦੇ ਵਿੱਚ ਥ੍ਰੈਡ ਨਾਲ, ਮਲਟੀ ਕਲਰ ਦਾ ਥ੍ਰੈਡ ਯੂਜ਼ ਕੀਤਾ, ਵਿੱਚ ਮਿਰਰ ਵਰਕ ਵੀ ਹੈਗਾ। ਦੇਖੋ ਇਹਦੇ ਕਾਗਜ਼ੀ ਮਿਰਰ ਲੱਗਿਆ ਹੋਇਆ ਹੈਗਾ। ਤੇ ਕਾਫੀ ਸਾਰੇ ਕਸਟਮਰ ਨਾ ਇਦਾਂ ਕਹਿ ਦਿੰਦੇ ਨੇ ਵੀ ਤੁਸੀਂ ਦੂਸਰਾ ਸ਼ੀਸ਼ਾ ਨਹੀਂ ਯੂਜ਼ ਕੀਤਾ ਹੈਗਾ, ਜਿਹੜਾ ਆਪਣਾ ਵੀ ਮਤਲਬ ਜਿਹੜਾ ਆਪਾਂ ਰੀਅਲ ਸ਼ੀਸ਼ਾ ਹੁੰਦਾ ਗਾ, ਜਿਹਨੂੰ ਆਪਾਂ ਕਹਿੰਦੇ ਹੁੰਦੇ ਆ, ਵੀ ਉਹ ਨਹੀਂ ਯੂਜ਼ ਕੀਤਾ। ਦੇਖੋ ਮਸ਼ੀਨ ਦੇ ਵਿੱਚ ਤਾਂ ਜ਼ਿਆਦਾਤਰ ਕਾਗਜ਼ੀ ਮਿਰਰ ਹੀ ਜਿਹੜਾ ਕੰਮ ਆਉਂਦਾ ਹੈ, ਉਹ ਹੈਂਡ ਵਰਕ ਦਾ ਕੰਮ ਆ। ਜੇ ਆਪਾਂ ਸ਼ੀਸ਼ਾ ਯੂਜ਼ ਕਰਵਾਉਣਾਗਾ ਤਾਂ ਹੈਂਡ ਵਰਕ ਦਾ ਕੰਮ ਆ ਜਾਂਦਾ ਸਾਰਾ, ਜੇ ਆਪਾਂ ਕਾਗਜ਼ੀ ਮਿਰਰ ਲਵਾਉਣਾਗਾ ਤਾਂ ਫਿਰ ਆਪਣਾ ਹੀ ਮਸ਼ੀਨ 'ਚ ਆ ਜਾਂਦਾ ਗਾ ਸਾਰਾ। ਤੇ ਵੈਸੇ ਵੀ ਉਹਦੇ ਨਾਲ ਤਾਂ ਕਾਫੀ ਹੈਵੀ ਸੂਟ ਹੋ ਜਾਂਦਾ, ਕਿਉਂਕਿ ਭਾਰੀ ਹੁੰਦਾ ਗਾ ਸ਼ੀਸ਼ਾ, ਤੇ ਇਹ ਕਾਗਜ਼ੀ ਮਿਰਰ ਦੀ ਗ੍ਰੇਸ ਵੀ ਜ਼ਿਆਦਾ ਆਉਂਦੀ ਹੁੰਦੀ ਉਹਦੇ ਨਾਲ, ਉਹ ਤਾਂ ਕਾਫੀ ਹੈਵੀ ਹੋ ਜਾਂਦਾ ਸੂਟ, ਚੱਕਣਾ ਹੀ ਔਖਾ ਹੋ ਜਾਂਦਾ ਉਹਦੇ ਨਾਲ। ਤੇ ਬਾਕੀ ਜਿਹੜਾ ਕੋਈ ਆਪਾਂ ਨੂੰ ਕਸਟਮਰ ਕਹਿੰਦਾ ਗਾ ਵੀ ਉਹ ਸ਼ੀਸ਼ਾ ਯੂਜ਼ ਕਰਨਾ, ਫਿਰ ਆਪਾਂ ਉਸੇ ਨੂੰ ਕਰਵਾ ਕੇ ਦਿੰਦੇ ਹਾਂ। ਦੇਖੋ ਇੱਦਾਂ ਮਹਿਰੂਨ ਤੇ ਆਪਣਾ ਜਿਹੜਾ ਗੋਲਡਨ ਸ਼ੇਡ ਹੈਗਾ, ਇਹ ਵਿੱਚ ਯੂਜ਼ ਕਰਕੇ ਆਪਣੇ ਮਿਰਰ ਲੱਗੇ ਹੋਏ ਨੇ। ਦੇਖੋ ਸਾਰੇ ਕਾਫੀ ਸੋਹਣੇ, ਦੇਖੋ ਫਲਾਰ ਨੇ ਇਦਾਂ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਦੇਖੋ ਚਾਕਾਂ ਦੇ ਉੱਪਰ ਵੀ ਆ ਗਈ, ਘੇਰੇ ਦੇ ਉੱਪਰ ਵੀ ਆ ਗਈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਗਲੇ ਦਾ ਕੋਈ ਡਿਜ਼ਾਈਨ ਨਹੀਂ ਹੈਗਾ, ਤਾਂ ਆਪਾਂ ਵੈਸੇ ਸਟਿਚਿੰਗ ਟਾਈਮ ਬਟਨ ਵਗੈਰਾ ਲਗਾਤੇ। ਹਾਂਜੀ, ਦੇਖੋ ਬਾਂਹ ਦੇ ਉੱਪਰ ਡਿਜ਼ਾਈਨ ਆ ਗਿਆ ਇਹਦਾ ਇਦਾਂ, ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਆਪਣਾ ਸੂਟ ਤਿਆਰ ਹੋਇਆ, ਕਾਫੀ ਸੋਹਣਾ ਲੱਗ ਰਿਹਾ ਹੈਗਾ, ਖੂਬਸੂਰਤ ਲੱਗ ਰਿਹਾ। ਇੱਧਰ ਦੇਖੋ ਇਹਦੀ ਬਾਟਮ ਦਾ ਵਰਕ ਆ ਗਿਆ, ਬਾਟਮ ਦਾ ਵਰਕ ਵੀ ਕਾਫੀ ਹੈਵੀ ਹੈਗਾ। ਐਵੇਂ ਬਾਟਮ ਦਾ ਵਰਕ ਇਹਦਾ ਬਹੁਤ ਸੋਹਣਾ ਬਣਿਆ ਹੋਇਆ, ਬਾਟਮ ਦਾ ਵਰਕ ਵੀ ਕਾਫੀ ਹੈ ਨਾ, ਵੀ ਇਕੱਲੀ ਬੇਲ ਜੀ ਵੀ ਤੁਸੀਂ ਕਰਵਾ ਸਕਦੇ ਹੋ। ਦੇਖੋ ਜੇ ਕਿਸੇ ਨੂੰ ਇਹ ਜ਼ਿਆਦਾ ਇੰਨਾ ਹੈਵੀ ਵਰਕ ਨਹੀਂ ਪਸੰਦ ਹੈਗਾ ਤਾਂ ਤੁਸੀਂ ਆਪਣੀ ਜਿਹੜੀ ਕੱਲੀ ਵੇਲ ਹੈਗੀ ਆਪਣੀ ਇਹ ਪਵਾ ਸਕਦੇ ਹੋ ਆਹ ਵਾਲੀ, ਜੇ ਕਿਸੇ ਨੇ ਉੱਪਰ ਤੱਕ ਆਪਣਾ ਬੂਟਾ ਜਾਂ ਨਹੀਂ ਪਵਾਉਣਾ ਹੈਗਾ। ਇਹਦੇ ਵਿੱਚ ਵੀ ਦੇਖੋ ਮਿਰਰ ਵਗੈਰਾ ਯੂਜ਼ ਹੋਇਆ ਹੈਗਾ। ਬਹੁਤ ਕੁੱਲ ਮਿਲਾ ਕੇ ਕਾਫੀ ਸੋਹਣਾ ਤੇ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ ਆਪਣਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ ਆਪਾਂ ਇੱਕ ਕਲਰ ਦਾ ਡਾਈ ਕਰਵਾਇਆ। ਜਿਹੜੇ ਕਲਰ ਦੇਖੋ ਇਹਦੇ ਵਿੱਚ ਆਪਾਂ ਥ੍ਰੈਡ ਯੂਜ਼ ਕੀਤੇ ਸੀ, ਉਹੀ ਥ੍ਰੈਡ ਆਪਾਂ ਟਾਈ ਡਾਈ ਕਰਵਾ ਕੇ ਲੇਸ, ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿੱਤੀ। ਬਹੁਤ ਸੋਹਣਾ ਖੂਬਸੂਰਤ ਦੇਖੋ ਆਪਣਾ ਸਾਰਾ ਸੂਟ ਤਿਆਰ ਹੋਇਆ ਹੈਗਾ।
ਜਿਹਨੂੰ ਇਹ ਆਪਣਾ ਹਨਾ ਵਰਕ ਵਗੈਰਾ ਪਸੰਦ ਹੈਗਾ, ਵਧੀਆ ਪਾਰਟੀ ਵੇਅਰ 'ਚ ਆਪਣਾ ਸੂਟ ਤਿਆਰ ਹੈਗਾ ਇਹ। ਤੁਸੀਂ ਫੈਬਰਿਕ ਦੀ ਡਿਟੇਲ ਸਾਰੀ ਦੱਸ ਕੇ ਆਪਣੇ ਫੈਬਰਿਕ ਜਿਹੜਾ ਤੁਹਾਨੂੰ ਪਸੰਦ ਆ, ਆਪਾਂ ਉਸੇ ਤੇ ਰੈਡੀ ਕਰਵਾ ਕੇ ਦੇਵਾਂਗੇ। ਕਲਰ ਵੀ ਤੁਹਾਡੀ ਪਸੰਦ ਦਾ ਹੋਊਗਾ, ਫੈਬਰਿਕ ਵੀ ਤੁਹਾਡੀ ਪਸੰਦ ਦਾ ਹੋਊਗਾ, ਡਿਜ਼ਾਈਨ ਤੁਸੀਂ ਸਾਡਾ ਇਹ ਵਾਲਾ ਸੇਮ ਰੈਡੀ ਕਰਵਾਉਣਾ ਸੇਮ ਕਲਰ ਤੇ, ਜਿਵੇਂ ਤੁਹਾਨੂੰ ਪਸੰਦ ਆ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਹਨਾ, ਤੁਸੀਂ ਆਪਣਾ ਉਵੇਂ ਤਿਆਰ ਕਰਵਾ ਕੇ ਸੂਟ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿਵੇਂ ਤੁਸੀਂ ਆਪਣੇ ਫੈਬਰਿਕ ਚੇਂਜ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣਾ ਵਰਕ ਚੇਂਜ ਕਰ ਸਕਦੇ ਹੋ ਹਨਾ। ਜੇ ਘੇਰੇ ਵਾਲਾ ਵਰਕ ਉਹਨੂੰ ਸੈਂਟਰ ਪੈਨਲਾਂ 'ਚ ਚੇਂਜ ਕਰ ਸਕਦੇ ਹੋ, ਜੇ ਸੈਂਟਰ ਪੈਨਲ ਹੈ ਤਾਂ ਉਹਨੂੰ ਘੇਰੇ ਵਾਲਾ, ਤੇ ਉਹੀ ਵਰਕ ਆਪਾਂ ਸੇਮ ਬਾਟਮ ਤੇ ਨਾ ਜਿਵੇਂ ਆਪਾਂ ਪਸੰਦ ਕਰਦੇ ਆਂਗੇ, ਆਪਾਂ ਉਵੇਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂਗੇ। ਹਾਂਜੀ, ਸਾਰੀ ਡਿਟੇਲਸ ਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।